ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਅਕਾਲੀ ਦਲ ਨੂੰ ਲੈ ਕੇ ਤੇ ਭਾਜਪਾ ਨੂੰ ਲੈ ਕੇ ਗੱਠਜੋੜ ਦੀਆਂ ਗੱਲਾਂ ਬਹੁਤ ਚਰਚਾਵਾਂ ਦਾ ਬਾਜ਼ਾਰ ਗਰਮ ਹੈ ਜੀ। ਇਹ ਗੱਠਜੋੜ ਦੁਬਾਰਾ ਹੋਏਗਾ, ਨਹੀਂ ਹੋਏਗਾ, ਹੋਏਗਾ ਤੇ ਕਿਹੜੇ ਅਕਾਲੀ ਦਲ ਦੇ ਨਾਲ ਹੋਏਗਾ, ਕਿਉਂਕਿ ਹੁਣ ਸਮਾਨਾਂਤਰ ਅਕਾਲੀ ਦਲ ਹੋਰ ਵੀ ਇੱਕ ਖੜਾ ਹੋ ਰਿਹਾ। ਅਕਾਲੀ ਦਲ ਨੂੰ ਲੈ ਕੇ ਤੁਹਾਤੋਂ ਇਹ ਜਾਣਨਾ ਚਾਹੁੰਦੇ ਆ ਵੀ ਕੀ ਭਵਿੱਖ ਦੇ ਵਿੱਚ ਭਾਜਪਾ ਅਕਾਲੀ ਦਲ ਦੇ ਨਾਲ ਗੱਠਜੋੜ ਕਰਕੇ ਵੀਹ ਸੌ ਸਤਾਈ ਦੀ ਚੋਣਾਂ ਦੀ ਰਣਨੀਤੀ ਬਣਾਏਗੀ, ਕਿਉਂਕਿ ਜਿਉਂ-ਜਿਉਂ ਚੋਣਾਂ ਨੇੜੇ ਆ ਰਹੀਆਂ ਨੇ ਤਿਉਂ-ਤਿਉਂ ਇਹ ਖਬਰਾਂ ਜਿਹੜੀਆਂ ਨੇ ਇਹ ਸੁਣਨ ਨੂੰ ਮਿਲ ਰਹੀਆਂ ਨੇ। ਦੂਸਰੇ ਪਾਸੇ ਡੱਲਾ ਸਾਹਿਬ, ਕਲਾਈਮੈਕਸ ਆ ਗਿਆ ਜੀ ਲੁਧਿਆਣਾ ਜ਼ਿਮਨੀ ਚੋਣ ਦਾ। ਹੁਣ ਕੀ ਸਥਿਤੀ ਬਣਦੀ ਪਈ ਹੈ, ਕੀ ਸਮੀਕਰਨ ਬਣੇ ਆ, ਕਿਹੜੀ ਪਾਰਟੀ ਅੱਗੇ ਆ, ਕਿਹੜੀ ਪਾਰਟੀ ਜਿਹੜੀ ਆ ਉਹ ਗੱਠਜੋੜ ਕਰਨ 'ਚ ਕਾਮਯਾਬ ਹੋਈ ਆ, ਲੋਕਾਂ ਨੂੰ ਲੁਭਾਉਣ ਦੇ ਵਿੱਚ ਕਾਮਯਾਬ ਹੋਈ ਹੈ? ਤੇ ਤੀਜੇ ਪਾਸੇ ਡੱਲਾ ਸਾਹਿਬ, ਭਰਤੀ ਜਿਹੜੀ ਆ ਉਹਦੀ ਵੀ ਤਰੀਕ ਅਠਾਰਾਂ ਜੂਨ ਆ ਗਈ ਹੈ। ਭਰਤੀ ਜਿਹੜੀ ਆ ਉਹਦੇ ਵਾਸਤੇ ਡੈਡ ਜਿਹੜੀ ਡੇਟ ਰੱਖੀ ਗਈ ਸੀ, ਲਾਸਟ ਡੇਟ, ਉਹ ਅਠਾਰਾਂ ਜੂਨ ਰੱਖੀ ਗਈ ਸੀ। ਤੇ ਭਰਤੀ ਦੇ ਬਾਰੇ ਕੀ ਸਥਿਤੀ ਹੈ? ਪਰ ਸਭ ਤੋਂ ਪਹਿਲਾਂ ਅਕਾਲੀ ਭਾਜਪਾ ਗੱਠਜੋੜ, ਲੰਮਾ ਸਮਾਂ ਪੰਜਾਬ ਦੇ ਵਿੱਚ ਸਰਕਾਰ ਰਹੀ ਹੈ, ਕਿਵੇਂ ਦੇਖਦੇ ਹੋ ਜੀ?
ਸੰਦੀਪ ਜੀ, ਇਸ ਵਕਤ ਪੰਜਾਬ 'ਚ ਕਈ ਅਕਾਲੀ ਦਲ ਨੇ। ਇੱਕ sukhbir singh badal ਵਾਲਾ ਹੈ, ਇੱਕ ਸਿਮਰਨਜੀਤ ਸਿੰਘ ਮਾਨ ਵਾਲਾ ਹੈ, ਇੱਕ ਅੰਮ੍ਰਿਤਪਾਲ ਸਿੰਘ ਵਾਲਾ ਹੈ ਵਾਰਿਸ ਪੰਜਾਬ ਦੇ, ਤੇ ਹੋਰ ਵੀ ਕਈ ਧਿਰਾਂ ਨੇ। ਹੁਣ ਸਵਾਲ ਇਹ ਹੈ ਕਿ ਭਰਤੀ ਤਾਂ ਪੰਜ ਮੈਂਬਰੀ ਕਮੇਟੀ ਦੀ ਵੀ ਚੱਲ ਰਹੀ ਹੈ, ਇਹ shiromani akali dal ਨੂੰ ਪੁਨਰ ਸੁਰਜੀਤੀ ਦਾ ਅਭਿਆਨ ਹੈ। ਹੁਣ ਜਿਹੜਾ ਰੌਲਾ ਪੰਜਾਬ ਦੀ ਸਿਆਸਤ 'ਚ ਮੱਚਿਆ ਪਿਆ ਪਿਛਲੇ ਕੁਝ ਦਿਨਾਂ ਤੋਂ, ਵੱਡੇ ਵੱਡੇ ਪੱਤਰਕਾਰ, ਬੁੱਧੀਜੀਵੀ ਸਾਰੇ ਆਪਣੇ ਆਪਣੇ ਵਿਸ਼ਲੇਸ਼ਣ ਕਰ ਰਹੇ ਨੇ। ਡੈਮੋਕ੍ਰੇਸੀ 'ਚ ਜਦੋਂ ਦੋ ਧਿਰਾਂ ਇਕੱਠੀਆਂ ਹੋ ਕੇ ਟੁੱਟੀਆਂ ਹੋਣ, ਜਿਵੇਂ ਅਕਾਲੀ ਭਾਜਪਾ, ਤੇ ਫਿਰ ਉਹਨਾਂ ਦੇ ਦੁਬਾਰਾ ਗੱਠਜੋੜ ਦੀਆਂ ਸੰਭਾਵਨਾਵਾਂ ਨੂੰ ਕਦੇ ਨਕਾਰਿਆ ਨਹੀਂ ਜਾ ਸਕਦਾ। ਸੋ ਅਕਾਲੀ ਬੀਜੇਪੀ ਸਮਝੌਤੇ ਦੀ ਸੰਭਾਵਨਾ ਨੂੰ ਪੰਜਾਬ ਦੀ ਸਿਆਸਤ 'ਚੋਂ ਰੱਦ ਨਹੀਂ ਕੀਤਾ ਜਾ ਸਕਦਾ, ਕਿਉਂਕਿ ਹਾਲੇ ਤੱਕ ਨਾ ਤਾਂ ਬੀਜੇਪੀ ਉਸ ਸਥਿਤੀ 'ਚ ਪਹੁੰਚੀ ਹੈ ਕਿ ਪੰਜਾਬ 'ਚ ਬਿਨਾਂ ਕਿਸੇ ਨਾਲ ਸਮਝੌਤਾ ਕੀਤੇ ਉਹ ਆਪਣੀ ਸਰਕਾਰ ਬਣਾ ਲੇ ਹਾਲ ਦੀ ਘੜੀ। ਦੂਸਰਾ, ਨਾ ਹੀ ਪੰਜਾਬ ਦੇ ਵਿੱਚ ਅਕਾਲੀ ਦਲ ਉਸ ਸਥਿਤੀ 'ਚ ਪਹੁੰਚਿਆ ਕਿ ਉਹ ਆਪਣੇ ਦਮ ਤੇ ਸਰਕਾਰ ਬਣਾ ਲੇ। sukhbir singh badal ਦਾ ਅਕਾਲੀ ਦਲ ਹੈ ਜਿਹੜਾ, ਉਹਦੀਆਂ ਤਾਂ ਸੀਟਾਂ ਹੀ ਤਿੰਨ ਰਹਿ ਗਈਆਂ ਤੇ ਭਾਜਪਾ ਦੀਆਂ ਦੋ ਨੇ। ਸੋ ਦੋਨੇ ਪਾਰਟੀ
ਪਰ ਡੱਲਾ ਸਾਹਿਬ, sukhbir badal ਇਹ ਵੀ ਕਹਿੰਦੇ ਆ ਵੀ ਜੋ ਮਰਜ਼ੀ ਹੋ ਜਾਏ ਭਾਜਪਾ ਨਾਲ ਸਮਝੌਤਾ ਨਹੀਂ ਕਰਨਾ।
ਨਹੀਂ, ਮੈਂ ਤੁਹਾਨੂੰ ਉਹੀ ਸਾਰੇ ਵਿਸ਼ੇ ਨੂੰ ਅੱਗੇ ਵਧਾ ਰਿਹਾ ਸੰਦੀਪ ਜੀ।
ਸਤਾਈ ਚ ਅਗਰ ਸਰਕਾਰ ਬਣਾਉਣੀ ਹੈ BJP ਨੇ, ਤੇ BJP ਸਮਝੌਤਾ ਤਾਂ ਅਕਾਲੀ ਦਲ ਨਾਲ ਜ਼ਰੂਰ ਕਰੇਗੀ, ਪਰ ਕਿਹੜੇ ਅਕਾਲੀ ਦਲ ਨਾਲ ਕਰੇਗੀ ਇਹ ਸਵਾਲ ਵੱਡਾ ਹੈ। ਕੀ ਉਹ sukhbir badal ਵਾਲਾ ਅਕਾਲੀ ਦਲ ਹੋਏਗਾ? ਕੀ ਉਹ sukhbir ਰਹਿਤ ਅਕਾਲੀ ਦਲ ਹੋਏਗਾ? ਕੀ ਉਹ ਅਗਰ shiromani akali dal ਪੁਨਰ ਸੁਰਜੀਤ ਹੁੰਦਾ, ਜਿਵੇਂ ਪੰਜ ਮੈਂਬਰੀ ਕਮੇਟੀ ਦਾ ਦਾਅਵਾ ਹੈ ਕਿ ਅਸੀਂ shiromani akali dal ਪੁਨਰ ਸੁਰਜੀਤ ਕਰ ਰਹੇ ਹਾਂ, ਉਹਦੇ ਨਾਲ ਹੋਏਗਾ? ਹੁਣ ਇਹਦੇ ਵਿੱਚੋਂ ਜਿਹੜਾ ਸਭ ਤੋਂ ਵੱਡਾ ਫੈਕਟਰ ਹੈ ਉਹ ਮੈਂ ਦੱਸਦਾ ਕਿ BJP ਕਿਹੜੇ ਅਕਾਲੀ ਦਲ ਨਾਲ ਸਮਝੌਤਾ ਕਰੇਗੀ। ਸੰਦੀਪ ਜੀ, shiromani akali dal ਆਉਣ ਵਾਲੇ ਸਮੇਂ 'ਚ ਪੁਨਰ ਸੁਰਜੀਤ ਵਾਲੇ ਪਾਸੇ ਪੰਜ ਮੈਂਬਰੀ ਕਮੇਟੀ ਦਾ ਦਾਅਵਾ ਹੈ, ਅੱਗੇ ਵਧ ਰਿਹਾ ਹੈ। sukhbir singh badal ਦਾ ਦਾਅਵਾ ਹੈ ਕਿ ਅਸੀਂ ਪੁਨਰ ਸੁਰਜੀਤ ਹੋ ਚੁੱਕੇ ਹਾਂ, ਸਾਡਾ shiromani akali dal ਦੁਬਾਰਾ ਨਵੇਂ ਸਿਰੇ ਤੋਂ ਬਣ ਗਿਆ। ਪਰ ਇੱਥੇ ਵੀ BJP ਨੇ ਸਮਝੌਤਾ ਇਸ ਤਰ੍ਹਾਂ ਨਹੀਂ ਕਰਨਾ। BJP ਸਮਝੌਤਾ ਕਰੇਗੀ ਕਿਵੇਂ? ਹੁਣ ਸਵਾਲ ਇਹ ਹੈ, ਸ਼ਰਤ ਪਹਿਲੀ ਸ਼ਰਤ BJP ਇਹ ਵੇਖੇਗੀ ਕਿ ਜਦੋਂ ਹੁਣ ਨਵੇਂ ਸਿਰੇ ਤੋਂ shiromani Gurdwara ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੁੰਦੀਆਂ ਨੇ ਤੇ shiromani Gurdwara ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਿਹੜੀ ਧਿਰ ਜਿੱਤਦੀ ਹੈ? ਕੀ ਪੰਜ ਮੈਂਬਰੀ ਕਮੇਟੀ ਚੋਂ ਨਿਕਲਣ ਵਾਲੀ ਲੀਡਰਸ਼ਿਪ ਇਹ ਜਿੱਤਦੀ ਹੈ shiromani Gurdwara ਪ੍ਰਬੰਧਕ ਕਮੇਟੀ ਦੀਆਂ ਚੋਣਾਂ? ਕੀ sukhbir singh badal ਵਾਲੀ ਧਿਰ ਜਿੱਤਦੀ ਹੈ? ਕੀ ਵਾਰਸ ਪੰਜਾਬ ਵਾਲੇ ਜਿੱਤਦੇ ਹੈ? ਕੀ ਸਿਮਰਨਜੀਤ ਸਿੰਘ ਮਾਨ ਜਿੱਤਦਾ ਹੈ? ਜਦੋਂ ਵੀ ਸਮਝੌਤਾ ਹੋਣਾ ਹੈ ਪੰਜਾਬ ਦੇ ਵਿੱਚ ਅਕਾਲੀ ਦਲ ਨਾਲ, BJP ਜਿਹੜਾ ਕਰਨਾ ਚਾਹੂ, shiromani akali dal ਕਰੇ ਨਾ ਕਰੇ ਉਹ shiromani akali dal ਦੀ ਮਰਜ਼ੀ ਹੈ।
ਹੂੰ
ਹਾਂ, ਅਗਰ shiromani akali dal ਨੇ ਸਮਝੌਤਾ ਉਸ ਤਰ੍ਹਾਂ ਕਰਨਾ ਹੈ ਜਿਵੇਂ ਬਾਦਲ ਕਿਆਂ ਵੇਲੇ ਕੀਤਾ ਗਿਆ ਸੀ, ਵੱਡੇ ਬਾਦਲ ਵੇਲੇ ਕੀਤਾ ਗਿਆ ਸੀ, ਤੇ ਉਹ ਸਮਝੌਤੇ ਦਾ ਪੰਜਾਬ ਨੂੰ ਕੋਈ ਫਾਇਦਾ ਨਹੀਂ। ਉਹ ਸਮਝੌਤੇ 'ਚ ਪੰਜਾਬ ਦੇ ਹਿੱਤ ਗੁਆਚੇ ਨੇ। ਹਾਂ, ਅਗਰ BJP ਨਾਲ ਕੋਈ ਇਸ ਤਰੀਕੇ ਦੇ ਸਮਝੌਤੇ ਦੀ ਫਾਰਮੂਲਾ ਬਣਦਾ ਹੈ ਕਿ ਜੀ ਅਸੀਂ ਰਿਟਨ ਐਗਰੀਮੈਂਟ ਕਰਾਂਗੇ, ਜਿਵੇਂ ਮਕਾਨ ਦੀ ਰਜਿਸਟਰੀ ਕਰਾਉਂਦੇ ਆ ਨਾ ਆਪਾਂ, ਜਿਵੇਂ ਬਿਆਨਾ ਕਰਦੇ ਆ ਪਲਾਟ ਵੇਚਣ ਵੇਲੇ, ਵੀ ਅਸੀਂ ਉਸ ਤਰ੍ਹਾਂ ਦਾ ਸਮਝੌਤਾ ਕਰਨਾ ਹੈ। ਪਹਿਲਾਂ ਤਾਂ ਬਿਆਨੇ ਤੇ ਦੱਸੋ ਅਕਾਲੀ ਦਲ ਨੂੰ ਪੰਜਾਬ ਨੂੰ BJP ਕੀ ਦਿੰਦੀ ਹੈ। ਸੋ ਬਿਆਨੇ ਵੇਲੇ ਜਿਵੇਂ ਆਪਾਂ ਮਕਾਨ ਦਾ ਬਿਆਨਾ ਜਾਂ ਪਲਾਟ ਦਾ ਕਰਦੇ ਹਾਂ ਤੇ ਬਿਆਨੇ ਵੇਲੇ ਆਪਾਂ ਕਾਫੀ ਰਕਮ ਲੈ ਲੈਂਦੇ ਹਾਂ। ਤੇ ਹੁਣ ਅਗਰ BJP ਨਾਲ ਸਮਝੌਤਾ ਕਰਨਾ ਹੈ ਅਕਾਲੀ ਦਲ ਨੇ, ਇੱਕ ਤਾਂ ਇਹ ਫਾਰਮੂਲਾ ਹੈ ਕਿ ਬਿਆਨੇ ਵੇਲੇ BJP ਪੰਜਾਬ ਨੂੰ ਕੀ ਦਿੰਦੀ ਹੈ, ਭਾਵ ਸਾਡੀਆਂ ਕਿਹੜੀਆਂ ਮੰਗਾਂ BJP ਮੰਨਦੀ ਹੈ। ਦੂਸਰਾ, ਜੇ ਅਸੀਂ ਸਮਝੌਤਾ ਕਰਕੇ ਸੱਤਾ ਚਾਹੁੰਦੇ ਹਾਂ ਤੇ ਪੰਜਾਬ ਨੂੰ ਕੀ ਮਿਲੂਗਾ? ਬਾਦਲ ਕਿਆਂ ਵੇਲੇ ਜਦੋਂ ਵੱਡੇ ਬਾਦਲ ਸੀ, ਉਦੋਂ ਜਦੋਂ ਸਮਝੌਤੇ ਹੋਏ, ਉਹ ਨੌ ਮਾਸ ਦਾ ਰਿਸ਼ਤਾ ਕਹਿਤਾ ਵੀ ਅਸੀਂ ਨੌ ਮਾਸ ਦਾ ਰਿਸ਼ਤਾ, ਆਪਸੀ ਭਾਈਚਾਰਕ ਸਾਂਝ ਮਜ਼ਬੂਤ ਕਰਨੀ ਹੈ। ਪੰਜਾਬੀਆਂ ਦੀ ਆਪਸੀ ਭਾਈਚਾਰਕ ਸਾਂਝ ਤਾਂ ਹਮੇਸ਼ਾ ਹੀ ਮਜ਼ਬੂਤ ਹੈ, ਪੰਜਾਬ 'ਚ ਸਾਰੇ ਭਾਈਚਾਰੇ ਇਕੱਠੇ।
ਰਿਟਨ ਐਗਰੀਮੈਂਟ ਪ੍ਰਕਾਸ਼ ਸਿੰਘ ਬਾਦਲ ਨੇ ਨਾ ਕੀਤਾ, ਪਰ ਹੁਣ ਅਗਰ ਕਿਸੇ ਵੀ ਅਕਾਲੀ ਦਲ ਨੇ ਸਮਝੌਤਾ ਕਰਨਾ ਬੀਜੇਪੀ ਨੇ, ਤੇ ਰਿਟਨ ਸਮਝੌਤਾ ਹੋਣਾ ਚਾਹੀਦਾ ਬੀਜੇਪੀ ਨਾਲ। ਉਸ ਤੋਂ ਬਿਨਾ ਜੇ ਅਕਾਲੀ ਦਲ ਸਮਝੌਤਾ ਕਰ ਜੂ ਬੀਜੇਪੀ ਨਾਲ, ਫਿਰ ਉਹ ਇਕੱਲੇ ਲੀਡਰਾਂ ਦਾ ਸਮਝੌਤਾ ਰਹਿ ਜਾਣਾ ਜੀ, ਫਿਰ ਪੰਥ ਨੇ, ਵੋਟਰਾਂ ਨੇ, ਉਹਨਾਂ ਨੇ ਨਾਲ ਨਹੀਂ ਤੁਰਨਾ। ਇਹੀ ਗੱਲ sukhbir badal ਤੇ ਵੀ ਲਾਗੂ ਹੁੰਦੀ ਹੈ, ਇਹੀ ਗੱਲ ਸਾਰੀਆਂ ਧਿਰਾਂ ਤੇ। ਹੁਣ ਵੀ sukhbir singh badal ਦੇ ਧੜੇ 'ਚ ਅੱਜ ਤੱਕ sukhbir singh badal ਦੇ ਧੜੇ ਨੇ ਆਪਣੀ ਭਰਤੀ ਸਾਰਵਜਨਿਕ ਨਹੀਂ ਕੀਤੀ। ਇਹ ਭਰਤੀ ਕੋਈ ਲੁਕੀ ਚੀਜ਼ ਥੋੜੀ ਹੈ, ਲੁਕਵੀਂ ਚੀਜ਼ ਥੋੜੀ ਹੈ ਜੀ, ਇਹ ਕੋਈ ਸੀਕ੍ਰੇਟ ਥੋੜੀ ਹੁੰਦੀ ਹੈ।
ਬਿਲਕੁਲ।
ਹੁਣ ਪੰਜ ਮੈਂਬਰੀ ਕਮੇਟੀ ਜਿਹੜੀ ਪੁਨਰ ਸੁਰਜੀਤੀ ਕਰ ਰਹੀ ਹੈ, ਭਰਤੀ ਕਰ ਰਹੇ ਨੇ, ਉਹਨਾਂ ਨੇ ਆਪਣੀ ਭਰਤੀ ਪਬਲਿਕ ਕਰਨੀ ਹੈ, ਆਨਲਾਈਨ ਕਰਨੀ ਹੈ। ਤੇ ਜਦੋਂ ਪੰਜ ਮੈਂਬਰੀ ਕਮੇਟੀ ਨੇ ਭਰਤੀ ਆਨਲਾਈਨ ਕਰਤੀ, ਇੱਕ ਨਵੇਂ ਤਰ੍ਹਾਂ ਦੀ ਡਿਬੇਟ punjab ਦੀ ਸਿਆਸਤ 'ਚ ਫੇਰ ਸ਼ੁਰੂ ਹੋਣੀ ਹੈ ਵੀ ਭਾਈ ਪੰਜ ਮੈਂਬਰੀ ਕਮੇਟੀ ਵਾਲਿਆਂ ਨੇ ਤਾਂ ਪੱਤੇ ਖੋਲ੍ਹਤੇ ਵੀ ਆਹ ਪਈ ਆ ਸਾਡੀ ਭਰਤੀ, ਇਹਦਾ ਕਰ ਲਓ ਪੁਣ ਛਾਣ, ਇਹਦਾ ਕਰ ਲਓ ਕੱਪੜ ਛਾਣ, ਜਿਹਨੂੰ ਕੋਈ ਵੈਰੀਫਾਈ ਕਰਨਾ ਕਰ ਲਓ। ਤੇ ਫੇਰ ਕੀ sukhbir badal ਵੀ ਆਪਣੀ ਛੱਬੀ ਸਤਾਈ ਜਿਹੜੀ ਉਹ ਦਾਅਵਾ ਕਰਦੇ ਨੇ ਉਹ ਭਰਤੀ ਪਬਲਿਕ ਕਰੂਗਾ? ਸਵਾਲ ਇੱਥੇ ਆ ਕੇ ਖੜਦਾ ਹੈ ਕਿ sukhbir badal ਦੇ ਧੜੇ ਦੇ ਨਾਲ ਲੀਡਰਸ਼ਿਪ ਹੈ ਜਾਂ ਲੋਕ ਹੈ। ਪੰਜ ਮੈਂਬਰੀ ਕਮੇਟੀ ਨੇ ਜਦੋਂ ਭਰਤੀ ਆਨਲਾਈਨ ਕਰਤੀ ਹੈ, ਪੰਜ ਮੈਂਬਰੀ ਕਮੇਟੀ ਦੀ ਤਾਂ ਅਸੀਂ ਮੀਟਿੰਗਾਂ ਹੀ ਦੇਖ ਰਹੇ ਹਾਂ, ਉਹਦੇ 'ਚ ਲੋਕ ਹੀ ਲੋਕ ਹੈ, ਕਿਉਂਕਿ ਉੱਥੇ ਸੁਭਾਵਿਕ ਹੈ ਉਹ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਭਰਤੀ ਕਰ ਰਹੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ ਸਾਰੇ। ਦੂਜੇ ਧੜੇ ਤੇ ਇਲਜ਼ਾਮ ਲੱਗਦੇ ਨੇ ਕਿ ਉਹ ਸਮਰਪਿਤ ਨਹੀਂ, ਹਾਲਾਂਕਿ ਆਪਣੇ ਮੂੰਹੋਂ ਕਹਿੰਦੇ ਅਸੀਂ ਸਮਰਪਿਤ ਹਾਂ। ਹੁਣ ਸੰਦੀਪ ਜੀ, ਬੀਜੇਪੀ ਉਸ ਅਕਾਲੀ ਦਲ ਨਾਲ ਸਮਝੌਤਾ ਕਰੂਗੀ ਜਿਸ ਅਕਾਲੀ ਦਲ ਦੇ ਨਾਲ ਲੋਕ ਹੋਣਗੇ, ਜਿਸ ਅਕਾਲੀ ਦਲ ਦੇ ਨਾਲ ਪੰਥ ਹੋਏਗਾ।
ਡੱਲਾ ਸਾਹਿਬ ਸਵਾਲ ਇੱਥੇ, ਪਰ ਡੱਲਾ ਸਾਹਿਬ ਇੱਕ ਸਵਾਲ ਲਿਓ ਮੇਰਾ, ਪਰ ਸਵਾਲ ਇੱਥੇ ਇਹ ਵੀ ਹੈ ਨਾ, punjab ਦੇ ਵਿੱਚ ਜਿਹੜੀ ਕਿਸਾਨੀ ਵੋਟ ਹੈ ਉਹ ਭਾਜਪਾ ਤੋਂ ਨਾਰਾਜ਼ ਹੈ, ਖੇਤੀ ਕਾਨੂੰਨਾਂ ਤੋਂ ਆਪਾਂ ਸਾਰਾ ਦੇਖਦੇ ਹਾਂ, ਐਮਐਸਪੀ ਹਾਲ ਹੀ ਦੇ ਵਿੱਚ ਧਰਨੇ ਲੱਗੇ, ਸਾਰਾ ਕੁਝ ਹੋਇਆ। ਇਹ ਵਾਕਈ ਤੁਹਾਡੀ ਗੱਲ ਠੀਕ ਹੈ, ਇਹ ਕੋਈ ਰਿਟਨ ਐਗਰੀਮੈਂਟ ਕਰਨਾ ਪਏਗਾ, ਇਹ ਇਹਨਾਂ ਮੁੱਦਿਆਂ ਦੇ ਉੱਤੇ ਪਹਿਲਾਂ ਗੱਲ ਕਰਨੀ ਪਏਗੀ, ਫਿਰ ਭਾਜਪਾ ਦੇ ਨਾਲ ਸਮਝੌਤਾ ਹੋਏਗਾ, ਜਿਹੜੀ ਵੀ ਜਿਹੜਾ ਵੀ ਅਕਾਲੀ ਦਲ ਕਰੇ।
ਨਹੀਂ, ਜਿਹੜਾ ਵੀ ਅਕਾਲੀ ਦਲ ਕਰੇ, ਉਹ ਕਰੇਗਾ ਜਾਂ ਨਹੀਂ ਕਰੇਗਾ ਇਹ ਤਾਂ ਉਹ ਜਾਣਦੇ ਨੇ, ਪਰ ਸਮਝੌਤਾ ਹੋਣਾ ਚਾਹੀਦਾ ਰਿਟਨ।
ਹਾਂ
ਅਗਰ ਅਕਾਲੀ ਦਲ ਦੇ ਨਾਲ ਰਿਟਨ ਸਮਝੌਤਾ, ਬੀਜੇਪੀ ਨਾਲ ਰਿਟਨ ਸਮਝੌਤਾ ਨਹੀਂ ਹੁੰਦਾ, ਮੂੰਹ ਜ਼ਬਾਨੀ ਸਮਝੌਤਿਆਂ ਦੀ ਕੋਈ ਵੈਲਿਊ ਨਹੀਂ। ਅਸੀਂ punjab ਨੇ ਬਹੁਤ ਕੁਝ ਲੁਟਾ ਲਿਆ। ਤੇ ਕੀ sukhbir badal ਇਸ ਸਥਿਤੀ 'ਚ ਹੈ ਕਿ ਉਹ ਬੀਜੇਪੀ ਨੂੰ ਕਵੇ ਕਿ ਆਹ ਮੈਂ ਰਿਟਨ ਸਮਝੌਤਾ ਕਰਨਾ ਜੀ, ਕਰਿਓ ਦਸਤਖਤ? ਤੁਹਾਨੂੰ ਲੱਗਦਾ ਹੈ ਕਿ ਬੀਜੇਪੀ ਅੱਜ sukhbir badal ਦੀ ਗੱਲ ਮੰਨ ਲੂ ਵੀ ਲਓ ਜੀ? ਬੀਜੇਪੀ ਇਕੱਲੇ ਤੌਰ ਦੇ ਉੱਤੇ, ਜਿਵੇਂ ਤੁਸੀਂ ਕਿਸਾਨੀ ਦੀ ਗੱਲ ਕੀਤੀ, ਬੀਜੇਪੀ ਇਕੱਲੇ ਤੌਰ ਦੇ ਉੱਤੇ punjab 'ਚ ਅੱਗੇ ਵਧੇ ਪਿੰਡਾਂ 'ਚ, ਪੇਂਡੂ ਖੇਤਰਾਂ 'ਚ, ਕਿਸਾਨੀ ਖੇਤਰਾਂ 'ਚ, ਉਹਦੇ ਲਈ ਵੀ BJP ਨੂੰ ਕੁਝ ਯਤਨ ਕਰਨੇ ਪੈਣੇ ਆ, ਕਿਸਾਨਾਂ ਦੇ ਹੱਕ 'ਚ ਫੈਸਲੇ ਕਰਨੇ ਪੈਣੇ ਆ। ਉਹ ਆਪਾਂ ਅੱਗੇ ਵੀ ਕਹਿੰਦੇ ਆ ਕਿ BJP ਕੁਝ ਫੈਸਲੇ ਕਰਨ ਲਈ ਤਿਆਰ ਹੈ। ਸੰਦੀਪ ਜੀ, ਇਹ BJP ਨੇ ਤੈਅ ਕਰਨਾ ਕਿ ਕਦੋਂ ਬੰਦੀ ਸਿੰਘਾਂ ਦੀ ਵੱਡੇ ਪੱਧਰ ਤੇ ਰਿਹਾਈ ਹੋਣੀ ਹੈ, ਇਹ ਤੈਅ ਹੈ। ਇਹ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ BJP ਕਰਦੇ, ਇਹ BJP ਕਿਸੇ ਨਾਲ ਰਿਟਨ ਸਮਝੌਤੇ ਤੋਂ ਬਾਅਦ ਕਰਦੇ, ਕਿਸੇ ਦੀ ਮੰਗ ਮੰਨ ਕੇ ਕਰਦੇ। ਅਗਰ BJP ਨੇ punjab ਦੇ ਪੇਂਡੂ ਖੇਤਰਾਂ 'ਚ ਵੋਟ ਲੈਣੀ ਹੈ ਤਾਂ BJP ਨੂੰ ਜਿਹੜੀਆਂ punjab ਦੀਆਂ ਸਾਡੀਆਂ ਕੁਝ ਭਾਵਨਾਤਮਕ ਮੰਗਾਂ ਨੇ ਉਹ ਮੰਨਣੀਆਂ ਪੈਣਗੀਆਂ। ਦੇਖੋ, ਬੰਦੀ ਸਿੰਘ ਪ੍ਰਧਾਨ ਮੰਤਰੀ ਸਾਹਿਬ ਤਾਂ ਪਹਿਲਾਂ ਵੀ ਐਲਾਨ ਕਰ ਚੁੱਕੇ ਨੇ ਨਾ ਇੱਕ ਵਾਰੀ ਗੁਰਪੁਰਬ ਦੇ ਪਵਿੱਤਰ ਦਿਹਾੜੇ ਤੇ। ਇਹਦਾ ਮਤਲਬ ਹੈ ਕਿ ਉਹਦੇ ਵਿੱਚ ਜਿਹੜੇ ਅੜਿੱਕੇ ਬਣੇ ਨੇ ਉਹ ਅੜਿੱਕੇ ਦੂਰ ਹੋਣ ਦੀ ਲੋੜ ਹੈ। ਉਹ ਅੜਿੱਕੇ ਦੂਰ ਹੋਣਗੇ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਹੈ, ਕਿਉਂਕਿ BJP ਉਸ ਤੋਂ ਬਿਨਾਂ punjab 'ਚ ਆਪਣੇ ਦਮ ਤੇ ਸਰਕਾਰ ਬਣਾ ਲੇ ਸੰਭਵ ਨਹੀਂ। ਹੁਣ BJP ਕੋਲੇ ਦੋ ਰਾਹ ਨੇ, ਇੱਕ ਸਮਝੌਤੇ ਦਾ ਅਕਾਲੀ ਦਲ ਨਾਲ ਔਰ ਦੂਸਰਾ ਮੰਗਾਂ ਮੰਨਣ ਦਾ, ਔਰ ਬੰਦੀ ਸਿੰਘਾਂ ਦੀ ਰਿਹਾਈ ਹੈ, ਕਿਸਾਨਾਂ ਦਾ ਕਾਨੂੰਨ, ਐਮਐਸਪੀ ਦਾ ਗਰੰਟੀ ਕਾਨੂੰਨ। ਇਹ ਜ਼ਰੂਰ ਮੈਨੂੰ ਲੱਗਦਾ ਹੈ ਕਿ BJP punjab 'ਚ ਕਿਸਾਨਾਂ ਨੂੰ ਖੁਸ਼ ਕਰਨ ਦੇ ਲਈ ਆਪਣੇ ਮੈਨੀਫੈਸਟੋ 'ਚ ਜਾਂ ਆਉਣ ਵਾਲੇ ਸਮੇਂ 'ਚ ਇਹ ਐਲਾਨ BJP ਜ਼ਰੂਰ ਕਰੇਗੀ ਕਿ ਅਸੀਂ punjab 'ਚ ਸਾਰੀਆਂ ਫਸਲਾਂ ਐਮਐਸਪੀ ਤੇ ਚੱਕਾਂਗੇ ਔਰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਹੈ ਜਿਹੜਾ ਅਸੀਂ punjab 'ਚ ਲਾਗੂ ਕਰਦੇ ਹਾਂ। BJP ਸਤਾਈ ਤੋਂ ਪਹਿਲਾਂ ਇਹ ਫੈਸਲਾ ਵੀ ਕਰ ਸਕਦੀ ਹੈ ਕਿ ਅਸੀਂ ਸਿਰਫ punjab ਦੇ ਕਿਸਾਨਾਂ ਨੂੰ ਐਮਐਸਪੀ ਦਾ ਕਾਨੂੰਨ ਬਣਾਉਂਦੇ ਹਾਂ, ਔਰ ਜੇ punjab ਦੇ ਕਿਸਾਨਾਂ ਨੂੰ ਐਮਐਸਪੀ ਦਾ ਕਾਨੂੰਨ ਮਿਲ ਜੇ ਤੇ ਮੈਨੂੰ ਲੱਗਦਾ ਹਜੇ punjab ਦੇ ਕਿਸਾਨਾਂ ਨੂੰ ਇਹਦੇ ਤੋਂ ਵੀ ਸੰਤੁਸ਼ਟ ਹੋਣ ਦੀ ਲੋੜ ਹੈ, ਸੰਤੁਸ਼ਟ ਹੋ ਜਾਣਾ ਚਾਹੀਦਾ ਵੀ ਅਗਰ ਸਾਡਾ punjab 'ਚ ਸਾਰੀਆਂ ਫਸਲਾਂ ਐਮਐਸਪੀ ਤੇ ਚੱਕੀਆਂ ਜਾਂਦੀਆਂ ਨੇ, ਉਹ ਦੇਸ਼ ਦੀ ਲੜਾਈ ਲੜਦੇ ਰਹਿਣ, ਕਿਉਂਕਿ ਆਮ ਤੌਰ ਤੇ ਜਦੋਂ punjab ਦੀ ਕਿਸਾਨੀ ਜ਼ਿਆਦਾ ਸੰਕਟ 'ਚ ਰਹਿੰਦੀ ਹੈ, punjab ਦੀ ਕਿਸਾਨੀ ਪੂਰੀ ਮੁਲਕ ਦੀ ਕਿਸਾਨੀ ਨਾਲੋਂ ਪੂਰੀ ਤਰ੍ਹਾਂ ਨਾਲ ਐਮਐਸਪੀ ਤੇ ਖਰੀਦ ਤੇ ਨਿਰਭਰ ਹੈ, ਕਿਉਂਕਿ ਸਾਡਾ ਉਤਪਾਦਨ ਬਹੁਤ ਹੈ। ਸੋ ਇਹ ਸਾਰੇ ਫੈਕਟਰ ਨੇ ਸੰਦੀਪ ਜੀ। ਪਰ ਅਕਾਲੀ ਦਲ ਤਿਆਰ ਹੋਏਗਾ।
ਜੀ
ਹੁਣ ਸਵਾਲ ਇਹ ਵੀ ਹੈ, ਅਗਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿੱਤ ਕੇ ਪੰਜ ਮੈਂਬਰੀ ਕਮੇਟੀ ਦਾ ਸੰਗਠਨ ਜਾਂ ਪੰਜ ਮੈਂਬਰੀ ਚੋਂ ਜਿਹੜੀ ਵੀ ਭਰਤੀ ਨਿਕਲਣੀ ਹੈ, ਜਿਹੜੀ ਵੀ ਲੀਡਰਸ਼ਿਪ ਨਿਕਲਣੀ ਹੈ, ਅਗਰ ਉਹ ਅਕਾਲੀ ਦਲ ਐਸਜੀਪੀਸੀ ਦੀਆਂ ਚੋਣਾਂ ਜਿੱਤ ਜਾਂਦਾ ਹੈ, ਜਿਹਦੀ ਸੰਭਾਵਨਾ ਬਹੁਤ ਜ਼ਿਆਦਾ ਹੈ, ਫਿਰ ਇਹ ਵੀ ਨਿਰਭਰ ਕਰੇਗਾ ਕਿ ਕੀ ਉਹ ਅਕਾਲੀ ਦਲ BJP ਨਾਲ ਸਮਝੌਤਾ ਕਰਨਾ ਚਾਹੁੰਦਾ ਜਾਂ ਨਹੀਂ ਕਰਨਾ ਚਾਹੁੰਦਾ। sukhbir badal ਤਾਂ ਹੁਣ ਸਿਕੰਦਰ ਮਲੂਕਾ ਨੂੰ ਵਾਪਸ ਸਰੋਪਾ ਪਾ ਕੇ ਲੈ ਗਿਆ, ਪ੍ਰਚਾਰ 'ਚ ਵੀ ਸਿਕੰਦਰ ਸਿੰਘ ਮਲੂਕਾ ਆ ਗਿਆ। ਸਿਕੰਦਰ ਸਿੰਘ ਮਲੂਕਾ ਤਾਂ ਲਗਾਤਾਰ ਵਕਾਲਤ ਕਰਦਾ ਹੈ ਕਿ ਮੋਦੀ ਸਾਹਿਬ ਨਾਲ ਸਮਝੌਤਾ ਹੋਣਾ ਚਾਹੀਦਾ, BJP ਨਾਲ ਸਮਝੌਤਾ ਹੋਣਾ ਚਾਹੀਦਾ।
ਬਿਲਕੁਲ
sukhbir ਕਹੀ ਜਾਂਦਾ BJP ਨਾਲ ਸਮਝੌਤੇ ਦਾ ਸਮਝੌਤੇ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਅਸੀਂ ਨਹੀਂ ਕਰਨਾ, ਇਹ ਕੇਂਦਰ ਵਾਲੇ ਇਹਨਾਂ ਨੇ punjab ਲੁੱਟਿਆ, ਗੱਦਾਰ ਪਾਰਟੀ ਹੈ।
ਸਵਾਲ ਹੀ ਪੈਦਾ ਨਹੀਂ ਹੁੰਦਾ।
ਹੁਣ sukhbir ਲਈ ਬੜੀ ਫਸਵੀਂ ਸਥਿਤੀ ਹੈ। sukhbir ਦੀ ਕਿਸ਼ਤੀ 'ਚ ਉਹ ਸਾਰੇ ਲੀਡਰ ਨੇ ਜਿਹੜੇ BJP ਦੇ ਹਮਾਇਤੀ ਨੇ।
ਤੇ ਕੀ sukhbir badal ਦਾ ਉੱਪਰੋਂ ਉੱਪਰੋਂ ਵਿਰੋਧ ਹੈ ਤੇ ਅੰਦਰੋਂ ਉਹਨਾਂ ਨੂੰ ਐ ਕਹਿੰਦਾ ਵੀ ਆਪਾਂ ਤੁਹਾਡੇ ਨਾਲ ਆ, ਤੁਸੀਂ ਚੱਕੀ ਜਾਓ ਫੱਟੇ? ਇਹ ਤਾਂ ਹੁਣ sukhbir ਹੀ ਤੈਅ ਕਰੂਗਾ ਨਾ। ਜੇ BJP ਦਾ ਖੁੱਲ੍ਹਾ ਸਮਰਥਨ ਕਰਨ ਵਾਲਾ ਲੀਡਰ, ਜਿਹਨੂੰ sukhbir singh badal ਦੀ ਧਿਰ ਨੇ ਪਾਰਟੀ ਚੋਂ ਕੱਢਤਾ ਸੀ, ਅਗਰ ਉਹ ਵਾਪਸ ਲਿਆਏ, ਮਲੂਕੇ ਨੇ ਤਾਂ ਇਹ ਕਿਹਾ ਨਹੀਂ ਕਿ ਮੈਂ BJP ਦੇ ਨਾਲ ਸਮਝੌਤੇ ਦਾ ਹੱਕਦਾਰ ਨਹੀਂ, BJP ਨਾਲ ਸਮਝੌਤਾ ਨਹੀਂ ਹੋਣਾ ਚਾਹੀਦਾ, ਤੇ sukhbir ਕੇ ਵਾਪਸ ਵੀ ਲਿਆਏ। ਇਹਦਾ ਮਤਲਬ ਹੈ sukhbir badal ਦੀ ਜਿਹੜੀ ਰਣਨੀਤੀ ਹੈ ਜਾਂ ਪਾਲਿਸੀ ਹੈ ਉਹ ਸਾਨੂੰ ਕਲੀਅਰ ਨਹੀਂ। ਸਿਕੰਦਰ ਸਿੰਘ ਮਲੂਕੇ ਦਾ ਤਾਂ ਸਟੈਂਡ ਪੱਕਾ ਹੈ, ਉਹ ਕਹਿੰਦਾ BJP ਨਾਲ ਸਮਝੌਤਾ ਹੋਣਾ ਚਾਹੀਦਾ, sukhbir ਦਾ ਨਹੀਂ ਹੈ। ਇਸੇ ਤਰ੍ਹਾਂ ਅਗਰ ਪੰਜ ਮੈਂਬਰੀ ਕਮੇਟੀ ਚੋਂ ਲੀਡਰਸ਼ਿਪ ਨਿਕਲਦੀ ਹੈ, ਐਸਜੀਪੀਸੀ ਦੀਆਂ ਚੋਣਾਂ ਜਿੱਤਦੇ ਨੇ, ਇਹ ਅਕਾਲੀ ਦਲ ਦਾ ਸਟੈਂਡ ਕੀ ਹੋਏਗਾ? ਹਜੇ ਤੱਕ ਤਾਂ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਬਿਲਕੁਲ ਵੀ BJP ਨਾਲ ਸਮਝੌਤੇ ਦੇ ਹੱਕ 'ਚ ਨਹੀਂ। ਉਹ ਕਹਿੰਦੇ ਅਸੀਂ ਸੂਬੇ ਦੇ ਹਿੱਤ ਨਹੀਂ ਵੇਚਣੇ, ਅਸੀਂ ਕਿਸੇ ਤਰ੍ਹਾਂ ਦਾ ਕੋਈ ਸਮਝੌਤਾ ਨਹੀਂ ਕਰਨਾ। ਚੋਣਾਂ ਤੋਂ ਪਹਿਲਾਂ, ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਕੀ ਸਥਿਤੀਆਂ ਬਣਦੀਆਂ ਇਹ ਵਕਤ ਦੱਸੂਗਾ। ਪਰ ਇੱਕ ਗੱਲ ਤੈਅ ਹੈ, ਜਿਹੜਾ ਵੀ ਅਕਾਲੀ ਦਲ BJP ਨਾਲ ਸਮਝੌਤਾ ਕਰਨਾ ਚਾਹੂਗਾ, ਅਗਰ ਉਹ ਰਿਟਨ ਐਗਰੀਮੈਂਟ BJP ਨਾਲ ਕਰਦਾ ਹੈ, ਉਹ ਰਿਟਨ ਐਗਰੀਮੈਂਟ ਦੇ ਵਿੱਚ ਸ਼ਰਤਾਂ ਲਿਖੀਆਂ ਜਾਂਦੀਆਂ ਨੇ, ਉਹ ਸ਼ਰਤਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਆ ਜਾਂਦੀਆਂ ਨੇ, ਫਿਰ ਦੋਨੇ ਪਾਰਟੀਆਂ ਨੂੰ ਦੋਨੇ ਪਾਰਟੀਆਂ ਲਈ ਮਜਬੂਰੀ ਹੋਏਗੀ ਉਹਦੇ ਤੇ ਪਹਿਰਾ ਦੇਣ ਦੀ, ਕਿਉਂਕਿ ਇੱਕ ਵਾਰ ਲੋਕ ਭਰੋਸਾ ਕਰਕੇ ਵੋਟ ਪਾ ਦੇਣਗੇ, ਅਗਲੀ ਵਾਰ ਨਹੀਂ ਫਿਰ ਪੈਣੀ। ਇਸ ਕਰਕੇ ਜਿਹੜੇ ਆਉਣ ਵਾਲੇ ਸਮੇਂ 'ਚ ਜਿਹੜੇ ਸਮਝੌਤੇ ਨੇ ਸੰਦੀਪ ਜੀ, ਪੋਲੀਟੀਕਲ ਸਮਝੌਤੇ, ਉਹ ਪੋਲੀਟੀਕਲ ਸਮਝੌਤੇ ਲੀਗਲ ਕਾਨੂੰਨੀ ਆਧਾਰ ਤੇ ਹੋਣੇ ਚਾਹੀਦੇ ਨੇ ਔਰ ਹੋਣਗੇ ਅਗਰ ਸਮਝੌਤੇ ਹੋਣਗੇ ਤਾਂ, ਕਿਉਂਕਿ ਪੋਲੀਟੀਕਲ ਪਾਰਟੀਆਂ ਵਾਲੀ ਪਾਰਟੀਆਂ ਸਮਝ ਚੁੱਕੀਆਂ ਨੇ ਗੱਲ ਕਿ ਹੁਣ ਲੋਕ ਮੂੰਹ ਜ਼ਬਾਨੀ ਕੀਤੀਆਂ ਗੱਲਾਂ ਦਾ ਭਰੋਸਾ ਨਹੀਂ ਕਰਨਗੇ।
ਡੱਲਾ ਸਾਹਿਬ ਤੇ ਡੱਲਾ ਸਾਹਿਬ, ਲੁਧਿਆਣਾ ਜ਼ਿਮਨੀ ਚੋਣ ਨੂੰ ਕਿਵੇਂ ਦੇਖਦੇ ਹੋ? ਉੱਥੇ ਵੀ ਇਹ ਸਾਰੀਆਂ ਪਾਰਟੀਆਂ ਕੱਲੋ ਕੱਲੇ ਲੜ ਰਹੀਆਂ, ਕੀ ਉੱਥੋਂ ਐਨਾਲਿਸਿਸ ਕੱਢਣਗੇ ਫਿਰ ਕਿੰਨੀ ਵੋਟ ਭਾਜਪਾ ਨੂੰ ਪੈਂਦੀ ਹੈ, ਕਿੰਨੀ ਅਕਾਲੀ ਦਲ ਨੂੰ ਪੈਂਦੀ ਹੈ, ਫਿਰ ਉੱਥੋਂ ਇਹ ਗੱਲ ਤੁਰ ਸਕਦੀ ਹੈ। ਇਹ ਜਿਹੜੀ ਜ਼ਿਮਨੀ ਚੋਣ ਆ ਗਈ ਲੁਧਿਆਣਾ ਦੇ ਵਿੱਚ, ਇਹ ਮੁੱਢ ਬਣ ਸਕਦੀ ਹੈ ਗੱਲਬਾਤ ਸ਼ੁਰੂ ਕਰਨ ਦਾ?
ਦੇਖੋ, ਤੁਸੀਂ ਬਹੁਤ ਮਹੱਤਵਪੂਰਨ ਗੱਲ ਕੀਤੀ ਸੰਦੀਪ ਜੀ। ਬਿਆਲੀ ਪਰਸੈਂਟ ਵੋਟਾਂ ਹਾਸਲ ਕੀਤੀਆਂ ਸੀ ਆਮ ਆਦਮੀ ਪਾਰਟੀ ਨੇ ਬਾਨਵੇਂ ਚ, ਬਾਈ ਚ।
ਬਾਈ।
ਸੋ ਕਿਸੇ ਵੀ ਧਿਰ ਨੇ ਅਗਰ ਪੰਜਾਬ 'ਚ ਸਰਕਾਰ ਬਣਾਉਣੀ ਹੈ, ਪਹਿਲਾਂ ਤਾਂ ਉਹ ਧਿਰ ਇਹ ਦੇਖੇ ਵੀ ਉਸ ਧਿਰ ਦੀ ਓਡੀ ਲਹਿਰ ਹੈ ਜਿਸ ਤਰ੍ਹਾਂ ਦੀ ਆਮ ਆਦਮੀ ਪਾਰਟੀ ਦੀ ਲਹਿਰ ਸੀ। ਕੀ ਕੋਈ ਵੀ ਪੰਜਾਬ ਦੀ ਧਿਰ ਦੁਬਾਰਾ ਬਿਆਲੀ ਪਰਸੈਂਟ ਵੋਟਾਂ ਵਿਧਾਨ ਸਭਾ 'ਚ ਹਾਸਲ ਕਰ ਸਕਦੀ ਹੈ? ਅਕਾਲੀ ਦਲ ਤਾਂ ਪੰਦਰਾਂ ਪਰਸੈਂਟ ਤੋਂ ਹੇਠਾਂ ਤੁਰਿਆ ਫਿਰਦਾ sukhbir badal ਵਾਲਾ। ਪੰਦਰਾਂ ਪਰਸੈਂਟ ਵੋਟ ਫੀਸਦ ਤੇ ਜਿਹੜਾ ਅਕਾਲੀ ਦਲ ਫਿਰ ਰਿਹਾ ਹੈ, ਉਹ ਇੱਕੋ ਦਮ ਛਾਲ ਮਾਰ ਕੇ ਬਿਆਲੀ ਪਰਸੈਂਟ ਤੇ ਪਹੁੰਚ ਜੂਗਾ, ਇਹ ਤਾਂ ਅਸੰਭਵ ਹੈ।
ਇਸੇ ਤਰ੍ਹਾਂ ਕਾਂਗਰਸ ਦੀ ਸਥਿਤੀ ਹੈ। BJP ਅਠਾਰਾਂ ਉੱਨੀ ਪਰਸੈਂਟ ਤੇ ਲੋਕ ਸਭਾ ਚ ਆਈ ਹੈ ਚੌਵੀ ਚ, ਪਰ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਸੀ ਉਦੋਂ BJP ਦਾ ਵੋਟ ਪਰਸੈਂਟ ਦਸ ਗਿਆਰਾਂ ਤੋਂ ਉੱਤੇ ਨਹੀਂ ਗਿਆ, ਹੇਠਾਂ ਹੀ ਰਿਹਾ।
ਉਦੋਂ ਤੇ ਇੱਕ ਹਵਾ ਚੱਲੀ ਹੋਈ ਸੀ ਨਾ ਝਾੜੂ ਦੀ, ਪੂਰਾ ਜ਼ੋਰ ਸੀ ਉਹਨਾਂ ਦਾ।
ਨਹੀਂ ਨਹੀਂ ਤੇ ਹਵਾ ਤਾਂ ਹੁਣ ਦੇਖੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਬਾਅਦ ਹਵਾ ਤਾਂ ਇਸ ਵਕਤ ਪੰਜ ਮੈਂਬਰੀ ਕਮੇਟੀ ਦੀ ਭਰਤੀ ਦੀ ਵੀ ਚੱਲ ਰਹੀ ਹੈ। ਆਮ ਆਦਮੀ ਪਾਰਟੀ ਦੇ ਖਿਲਾਫ ਐਂਟੀ ਇਨਕੰਬੈਂਸੀ ਹੈ, ਕਾਂਗਰਸ ਦੇ ਵਿੱਚ ਫੁੱਟ ਹੈ, ਅਕਾਲੀ ਦਲ 'ਚ ਟੁੱਟ ਹੈ, ਔਰ ਪੰਜ ਮੈਂਬਰੀ ਕਮੇਟੀ ਉਹ ਭਰਤੀ ਕਰ ਰਹੀ ਹੈ। ਪੰਜ ਮੈਂਬਰੀ ਕਮੇਟੀ ਦੀ ਭਰਤੀ ਦੀ ਤਾਂ ਲਹਿਰ punjab 'ਚ ਦਿਖਦੀ ਹੈ। ਲਹਿਰ ਕੀ ਹੈ? ਲਹਿਰ ਇਹੀ ਹੈ ਕਿ ਕਿਸੇ ਵੀ ਪ੍ਰੋਗਰਾਮ 'ਚ ਲੋਕਾਂ ਦਾ ਆਪ ਮੁਹਾਰੇ ਆ ਜਾਣਾ। ਸਿੱਖ ਕੌਮ, ਗੈਰ ਸਿੱਖ ਭਾਈਚਾਰੇ ਦੇ ਲੋਕ ਪੰਜ ਮੈਂਬਰੀ ਕਮੇਟੀ ਦੀ ਭਰਤੀ 'ਚ ਪਹੁੰਚ ਰਹੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਕਿ ਅਸੀਂ ਪੰਥ ਪ੍ਰਸਤ ਲੀਡਰਸ਼ਿਪ ਚੁਣਨੀ ਹੈ। ਉਹ ਲੀਡਰਸ਼ਿਪ ਚੁਣਨੀ ਹੈ ਜਿਹੜੀ ਕੌਮ ਲਈ ਵੀ, ਸੂਬੇ ਲਈ ਵੀ ਪਹਿਲਾ ਹਿੱਤ ਰੱਖਦੀ ਹੋਵੇ। ਉਹ ਲੀਡਰਸ਼ਿਪ ਚੁਣਨੀ ਹੈ ਜਿਹੜੀ ਇਹ ਨਾ ਸੋਚੇ ਵੀ ਜੇ ਮੰਤਰੀ ਬਣਾਉਣਾ ਤੇ ਸਾਡੇ ਟੱਬਰ ਚੋਂ ਬਣਾਉਣਾ ਹੈ, ਜੇ ਡਿਪਟੀ ਮੁੱਖ ਮੰਤਰੀ ਬਣਾਉਣਾ ਤੇ ਸਾਡੇ ਟੱਬਰ ਚੋਂ ਬਣਾਉਣਾ ਹੈ, ਤੇ ਜੇ ਮੁੱਖ ਮੰਤਰੀ ਬਣਾਉਣਾ ਸਾਡੇ ਟੱਬਰ ਚੋਂ ਬਣਾਉਣਾ ਹੈ, ਪ੍ਰਧਾਨ ਬਣਾਉਣਾ ਸਾਡੇ ਟੱਬਰ ਚੋਂ ਬਣਾਉਣਾ ਹੈ, ਜੇ ਕੋਈ ਹੋਰ ਕੈਬਨਿਟ ਮੰਤਰੀ ਬਣਾਉਣਾ ਉਹ ਵੀ ਸਾਡੇ ਟੱਬਰ ਚੋਂ, ਜੇ ਕੋਈ ਹੋਰ ਬਣਾਉਣਾ ਉਹ ਵੀ ਸਾਡੇ ਟੱਬਰ ਚੋਂ, ਤੇ ਜੇ ਕੋਈ ਹੋਰ ਬਣਾਉਣਾ ਉਹ ਵੀ ਸਾਡੇ ਟੱਬਰ ਚੋਂ। ਮਤਲਬ ਪ੍ਰਧਾਨ ਵੀ, ਮੁੱਖ ਮੰਤਰੀ ਵੀ, ਡਿਪਟੀ ਮੁੱਖ ਮੰਤਰੀ ਵੀ, ਫੇਰ ਮੰਤਰੀ, ਫੇਰ ਮੰਤਰੀ, ਫੇਰ ਕੇਂਦਰ ਚ ਮੰਤਰੀ। ਮਤਲਬ ਕਿ ਸਤਾਰਾਂ ਤਾਂ ਮੰਤਰੀ ਬੰਨੇ ਹੁੰਦੇ punjab 'ਚ, ਤੇ punjab 'ਚ ਜੇ ਇੱਕ ਟੱਬਰ 'ਚੋਂ ਰਿਸ਼ਤੇਦਾਰੀਆਂ 'ਚੋਂ ਹੀ ਚਾਰ ਪੰਜ ਨਾਂ punjab ਦੇ ਮੰਤਰੀ ਮੰਡਲ 'ਚ ਆ ਗਏ ਤੇ ਫਿਰ ਅੱਗੇ ਬਚਿਆ ਕੀ? ਸੋ ਇਸੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬਾਨਾਂ ਨੇ ਹੁਕਮ ਕੀਤਾ ਸੀ ਨਾ ਕਿ ਨਵੀਂ ਲੀਡਰਸ਼ਿਪ ਚੁਣੋ। ਉਹ ਕਿਉਂਕਿ ਲੋਕ ਵੀ ਇਹ ਚਾਹੁੰਦੇ ਆ ਕਿ ਸਾਡੀ ਲੀਡਰਸ਼ਿਪ ਇਹ ਨਾ ਹੋਵੇ ਕਿ ਜੇ ਕਣਕ ਕੱਟੀ ਗਈ ਤੇ ਸਾਰੀ ਕਣਕ ਬੋਰੀਆਂ 'ਚ ਭਰ ਕੇ ਆਪਣੇ ਘਰੇ ਹੀ ਲੈ ਜਾਣੀ ਹੈ। ਜਿਨ੍ਹਾਂ ਨੇ ਕਣਕ ਕਟਾਈ, ਜਿਨ੍ਹਾਂ ਦਾ ਯੋਗਦਾਨ ਹੈ, ਉਹਨਾਂ ਦੇ ਹਿੱਸੇ ਵੀ ਰੋਟੀ ਭਰਨ ਜੋਗਾ ਅੰਨ ਆਵੇ। ਹੁਣ ਸੰਦੀਪ ਜੀ, ਇਹ ਵਿਸ਼ਾ ਬਹੁਤ ਗੁੰਝਲਦਾਰ ਹੈ, ਮਹੱਤਵਪੂਰਨ ਵੀ ਹੈ, ਲੇਕਿਨ ਲੋਕ ਜਾਗਰੂਕ ਨੇ। ਸਾਡੇ punjab ਦੇ ਲੋਕ ਨੇ ਜਿਹੜੇ, ਜਦੋਂ ਉਹਨਾਂ ਨੂੰ ਲੱਗਿਆ ਵੀ ਕਾਂਗਰਸ 'ਚ ਫੁੱਟ ਹੈ, ਕਾਂਗਰਸ 'ਚ ਕਰਪਸ਼ਨ ਹੈ, ਕੈਪਟਨ ਨੇ ਕੁਝ ਨਹੀਂ ਕੀਤਾ, ਉਹਨਾਂ ਨੂੰ ਲੱਗਿਆ ਵੀ ਅਕਾਲੀ ਦਲ ਖਿੰਡਿਆ ਪਿਆ, BJP ਨੇ ਕਿਸਾਨਾਂ ਦੀ ਨਹੀਂ ਸੁਣੀ, ਅੱਖਾਂ ਬੰਦ ਕਰਕੇ punjab ਦੇ ਲੋਕਾਂ ਨੇ bhagwant mann ਨੂੰ ਚੁਣ ਲਿਆ।
ਹੁਣ ਉਸੇ ਤਰ੍ਹਾਂ ਦਾ ਫੈਸਲਾ ਇੱਕ ਵਾਰੀ ਫੇਰ punjab ਦੇ ਲੋਕਾਂ ਨੇ ਕਰਨਾ ਹੈ, ਕਿਉਂਕਿ bhagwant mann ਨੇ ਜਿੰਨੇ ਕੁ ਕੰਮ ਕੀਤੇ ਓਨੇ ਕੁ ਨਾਲ ਹਾਲ ਦੀ ਘੜੀ ਸਰਕਾਰ ਦੁਬਾਰਾ ਬਣੇਗੀ ਇਹ ਸਥਿਤੀ ਨਹੀਂ ਹੈ। bhagwant mann ਨੂੰ, ਦਿੱਲੀ ਵਾਲਿਆਂ ਨੂੰ punjab ਦੇ ਲਈ ਉਹ ਕੁਝ ਕਰਨਾ ਪਏਗਾ ਜੋ ਦਿੱਲੀ ਵਾਲੇ ਕਹਿੰਦੇ ਰਹੇ ਕਿ ਪੰਜਾਹ ਹਜ਼ਾਰ ਕਰੋੜ ਰੁਪਇਆ ਤਾਂ ਇੰਤਜ਼ਾਮ ਕਰ ਲਿਆ। ਕੇਜਰੀਵਾਲ ਸਾਹਿਬ ਕਹਿੰਦੇ ਸੀ ਪੰਜਾਹ ਹਜ਼ਾਰ ਕਰੋੜ ਦਾ। ਉਹ ਭਾਈ ਪੰਜਾਹ ਹਜ਼ਾਰ ਕਰੋੜ ਦਾ ਇੰਤਜ਼ਾਮ ਤੁਸੀਂ ਉਦਾਂ ਦਾ ਹੀ ਕਰ ਲਿਆ ਜਿੱਦਾਂ ਦਾ ਕੈਪਟਨ ਅਮਰਿੰਦਰ ਕਹਿੰਦਾ ਸੀ ਵੀ ਕਰਜ਼ੇ ਮੋੜ ਮੈਂ ਮੋੜੂੰਗਾ, ਕਿਸ਼ਤਾਂ ਨਾ ਮੋੜਿਓ, ਕਰਜ਼ੇ ਮਾਫ ਹੈ। ਜ਼ਮੀਨੀ ਕੰਮ ਕਰਨਾ ਪੈਣਾ ਹੈ। ਠੀਕ ਹੈ, ਨੌਕਰੀਆਂ ਮਿਲਦੀਆਂ ਨੇ, ਕੁਝ ਮੁਹੱਲਾ ਕਲੀਨਿਕ ਬਣ ਗਏ, ਟੇਲਾਂ ਤੱਕ ਪਾਣੀ ਆ ਗਿਆ, ਪਰ ਜਿਹੜੇ ਅਸਲ ਮੁੱਦੇ ਨੇ punjab ਦੇ, ਪੰਜਾਹ ਹਜ਼ਾਰ ਕਰੋੜ ਕੇਜਰੀਵਾਲ ਸਾਹਿਬ ਦਾ ਵਾਅਦਾ ਸੀ, ਉਹ ਹੌਲੀ ਹੌਲੀ ਲੋਕ ਪੁੱਛਣਗੇ, ਠੀਕ ਹੈ ਹਜ਼ਾਰ ਰੁਪਇਆ ਵੀ ਦਿੱਤਾ ਜਾਊਗਾ, ਕਰਜ਼ਾ ਹੀ ਚੱਕਣਾ ਨਾ, ਅਸੀਂ ਪਹਿਲਾਂ ਹੀ ਇੰਨੇ ਕਰਜ਼ਈਆਂ, ਕਰਜ਼ੇ ਚੱਕੇ ਬਿਨਾਂ ਕੰਮ ਹੋਣਾ ਨਹੀਂ।
ਹਾਂਜੀ, ਇਹਦੇ ਪਿਛਲੇ ਹਫਤੇ ਹੀ ਮੇਰਾ ਖਿਆਲ ਕਰਜ਼ਾ ਲਿਆ punjab ਸਰਕਾਰ ਨੇ।
ਨਹੀਂ, ਉਹ ਕਰਜ਼ੇ ਬਿਨਾਂ ਕੰਮ ਨਹੀਂ ਚੱਲ ਸਕਦਾ punjab ਦਾ। ਜਿੱਦਾਂ ਦੇ ਪੋਲੀਟੀਕਲ ਪਾਰਟੀਆਂ ਵਾਅਦੇ ਕਰ ਦਿੰਦੀਆਂ ਨੇ ਸੰਦੀਪ ਜੀ, ਉਹ ਕਰਜ਼ਾ ਕੀਤੇ ਕਰਜ਼ਾ ਚੱਕੇ ਬਿਨਾਂ ਨਹੀਂ ਗੱਲ ਬਣਦੀ। ਇਹ ਕੋਈ ਵਿਆਹ ਵਾਲੀ ਤਾਂ ਗੱਲ ਹੈ ਨਹੀਂ ਵੀ ਵਿਆਹ ਹੈ ਵੀ ਕੋਈ ਨਹੀਂ ਆਪਾਂ ਪੁਰਾਣੇ ਸੂਟ ਪਾ ਜਾਂਗੇ। ਇਹ ਚੋਣ ਹੈ। ਪੋਲੀਟੀਕਲ ਪਾਰਟੀਆਂ ਨੂੰ ਪਤਾ ਵੀ ਜੇ ਅਸੀਂ ਹੁਣ bhagwant mann ਦੀ ਸਰਕਾਰ ਨੂੰ ਵੀ ਪਤਾ ਹੈ, ਕੇਜਰੀਵਾਲ ਨੂੰ ਪਤਾ ਹੈ ਵੀ ਜੇ ਮਹਿਲਾਵਾਂ ਦੇ ਖਾਤੇ 'ਚ ਹਜ਼ਾਰ ਰੁਪਇਆ ਨਾ ਪਾਇਆ ਤੇ ਸਤਾਈ 'ਚ ਵੋਟਾਂ ਨਹੀਂ ਪੈਣੀਆਂ, ਤੇ ਹਜ਼ਾਰ ਰੁਪਇਆ ਤਾਂ ਪਾਉਣਾ ਹੀ ਪਾਉਣਾ ਇਹਨਾਂ ਨੇ, ਉਹ ਕਰਜ਼ਾ ਚੁੱਕ ਕੇ ਹੀ ਪੈਣਾ, ਉਸ ਤੋਂ ਬਿਨਾਂ ਪੈਣਾ ਨਹੀਂ। ਹੁਣ ਸਵਾਲ ਇਹ ਹੈ ਕਿ ਉਹ ਪੰਜਾਹ ਹਜ਼ਾਰ ਕਰੋੜ ਜਿਹਦਾ ਦਾਅਵਾ ਸੀ ਕੇਜਰੀਵਾਲ ਸਾਹਿਬ ਦਾ, ਅਗਰ ਉਹ ਕਿਤੇ ਲੱਭ ਜੇ ਫਿਰ ਗੱਲ ਬਣ ਜੂਗੀ, ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਦੁਬਾਰਾ ਆਜੂ, ਕੋਈ ਨਹੀਂ ਰੋਕ ਸਕਦਾ। ਕੇਜਰੀਵਾਲ ਸਾਹਿਬ ਹਰ ਸਾਲ ਦਾ ਪੰਜਾਹ ਹਜ਼ਾਰ ਕਰੋੜ ਦਾ ਇੰਤਜ਼ਾਮ punjab ਨੂੰ ਕਰਾ ਦੇਣ। ਤੇ ਮੈਂ ਤਾਂ ਸੰਦੀਪ ਜੀ ਇਹ ਕਹਿਣਾ ਕਿ ਜਦੋਂ ਨਵਜੋਤ ਸਿੱਧੂ punjab ਮਾਡਲ ਪੇਸ਼ ਕਰਦਾ ਸੀ, ਇਹ ਗੱਲ ਤੁਰੀ ਸੀ ਕਿ ਕੋਈ ਤਾਂ ਸਰਕਾਰ ਇਹੋ ਜਿਹੀ ਆਵੇ ਜਿਹੜੀ ਇਕੱਤੀ ਤਰੀਕ ਨੂੰ ਪ੍ਰੈਸ ਨੋਟ ਜਾਰੀ ਕਰ ਦਿਆ ਕਰੇ, ਪਬਲਿਕ ਨੂੰ ਦੱਸ ਦਿਆ ਕਰੇ ਵੀ ਸਾਡੇ ਖਜ਼ਾਨੇ 'ਚ ਅੱਜ ਬੈਲੈਂਸ ਇੰਨਾ ਹੈ, ਸਾਨੂੰ ਆਪਣੇ ਖਾਤਿਆਂ ਦਾ। ਸੰਦੀਪ ਜੀ, ਅਸੀਂ ਅਗਰ ਕੋਈ ਪੱਚੀ ਰੁਪਏ ਦੀ ਚੀਜ਼ ਆਨਲਾਈਨ ਮੰਗਾਈਏ ਤੇ ਸਾਨੂੰ ਪਤਾ ਲੱਗ ਜਾਂਦਾ ਵੀ ਸਾਡੇ ਖਾਤੇ 'ਚ ਪੰਜ ਸੌ ਸੱਤਰ ਰੁਪਏ ਰਹਿ ਗਏ, ਪਰ ਪੰਜਾਬੀਆਂ ਨੂੰ ਇਹ ਨਹੀਂ ਪਤਾ ਵੀ ਸਾਡੇ ਸਰਕਾਰ ਦੇ ਖਾਤੇ 'ਚ ਕਿੰਨੇ ਪੈਸੇ ਆ। ਕਰਜ਼ਾ ਚੱਕੀ ਜਾ ਰਹੇ ਨੇ, ਚੱਕਣਾ ਪੈਣਾ ਹੈ, ਤੇ ਖਜ਼ਾਨਾ ਕਹਿੰਦੇ ਭਰਿਆ ਹੋਇਆ, ਪੈਸੇ ਦੀ ਕੋਈ ਕਮੀ ਨਹੀਂ। ਇਹ ਬਿਆਨ ਵੀ ਕੰਟਰਾਡਿਕਟਰੀ ਹੈ punjab ਦੇ ਸੰਬੰਧ 'ਚ। ਆਪ ਵਾਲੇ ਵੀ ਕਹਿ ਰਹੇ ਨੇ ਕਿ ਪੈਸੇ ਦੀ ਕੋਈ ਕਮੀ ਨਹੀਂ ਹੈ ਤੇ ਕਰਜ਼ਾ ਵੀ ਚੱਕ ਰਹੇ ਨੇ। ਫਿਰ ਜੇ ਕਰਜ਼ਾ ਚੱਕ ਕੇ ਪੈਸੇ ਦੀ ਕੋਈ ਕਮੀ ਨਹੀਂ ਹੈ, ਫਿਰ ਤਾਂ ਦੁਨੀਆ 'ਚ ਕਿਸੇ ਨੂੰ ਨਹੀਂ, ਫਿਰ ਤਾਂ ਘਰ ਹੀ ਵਿਕਦਾ ਹੁੰਦਾ ਹੈ।
ਤੇ ਜੇ ਆਪਾਂ ਪੰਜਾਹ ਹਜ਼ਾਰ ਖਾਤੇ 'ਚ ਹੋਰ ਪਾ ਲਏ ਵੀ ਪੰਜਾਹ ਹਜ਼ਾਰ ਦੇਖੋ ਮੈਨੇ ਵਾਅਦਾ ਕੀਆ ਥਾ ਆ ਗਏ, ਤੇ ਫਿਰ ਭਾਈ ਪੰਜਾਬ ਦੇ ਲੋਕਾਂ ਨੂੰ ਬੈਲੈਂਸ ਵੀ ਦੱਸ ਦਿਓ ਕਿ ਪੰਜਾਹ ਹਜ਼ਾਰ ਕਰੋੜ ਇੱਕ ਸੌ ਰੁਪਈਆ ਸਾਡੇ ਖਾਤੇ 'ਚ ਹੈ। ਹੁਣ ਤਾਂ ਮੈਨੂੰ ਲੱਗਦਾ ਸੌ ਕੀ ਹੋਣਾ, ਹੁਣ ਪਤਾ ਨਹੀਂ ਉਹ ਸੌ ਰੁਪਈਆ ਹੈ, ਸੌ ਕਰੋੜ ਹੈ, ਕਿੰਨਾ ਪਤਾ ਨਹੀਂ ਨਾ ਲੋਕਾਂ ਨੂੰ।
ਅੱਛਾ ਅੱਛਾ
ਸਾਨੂੰ ਆਉਣ ਵਾਲੇ ਸਮੇਂ 'ਚ ਉਸ ਲੈਵਲ ਦੀ ਟਰਾਂਸਪੇਰੈਂਸੀ ਚਾਹੀਦੀ ਹੈ ਕਿਸੇ ਵੀ ਸਰਕਾਰ ਵੱਲੋਂ ਕਿ ਸਰਕਾਰ ਦੱਸੇ ਪੰਜਾਬ ਦੇ ਲੋਕਾਂ ਨੂੰ ਵੀ ਭਾਈ ਅੱਜ ਇਕੱਤੀ ਤਰੀਕ ਹੋ ਗਈ, ਸਾਡੇ ਪੰਜਾਬ ਦੇ ਖਾਤੇ 'ਚ ਪੱਚੀ ਕਰੋੜ ਬਕਾਇਆ। ਇਸ ਵਾਰ ਤਾਂ ਹੱਦ ਹੀ ਹੋ ਗਈ। ਹਾਲਾਂਕਿ sukhbir badal ਬਿਆਨ ਲਾ ਰਿਹਾ ਸੀ bhagwant mann ਦੇ ਖਿਲਾਫ, sukhbir ਦੇ ਰਾਜ 'ਚ ਵੀ ਕਈ ਵਾਰੀ ਤਨਖਾਹ ਲੇਟ ਹੁੰਦੀ ਸੀ, ਐਤਕੀ ਵੀ ਕਈ ਮਹਿਕਮਿਆਂ ਦੀ, ਸਰਕਾਰੀ ਮਹਿਕਮਿਆਂ ਦੀਆਂ ਤਨਖਾਹਾਂ ਲੇਟ ਹੋਈਆਂ। ਤੇ ਸਰਕਾਰੀ ਮੁਲਾਜ਼ਮ ਦੀ ਸਰਕਾਰੀ ਮੁਲਾਜ਼ਮ ਨੂੰ ਲੇਟ ਤਨਖਾਹ ਦੀ ਆਦਤ ਨਹੀਂ ਹੁੰਦੀ, ਪ੍ਰਾਈਵੇਟ ਵਾਲਿਆਂ ਨੂੰ ਤਾਂ ਹੁੰਦੀ ਹੈ ਵੀ ਜੇ ਇੱਕ ਨੂੰ ਪੈਣੀ ਕਈ ਵਾਰੀ ਸੱਤ, ਜੇ ਸੱਤ ਨੂੰ ਪੈਣੀ ਤਾਂ ਚੌਦਾਂ, ਤੇ ਕਈ ਵਾਰੀ ਮਹੀਨਾ ਲੇਟ ਵੀ ਹੋ ਜਾਂਦੀ।
ਲੇਟ ਹੋਈ।
ਸਰਕਾਰੀ ਮੁਲਾਜ਼ਮਾਂ ਦੀ ਕਦੀ ਤਨਖਾਹ ਆਮ ਤੌਰ ਤੇ ਲੇਟ ਨਹੀਂ ਹੁੰਦੀ, ਤੇ ਇਸ ਵਾਰ ਉਹ ਵੀ ਲੇਟ ਹੋਈ ਹੈ। ਇਸ ਕਰਕੇ ਜੇ ਅਸੀਂ ਖਜ਼ਾਨੇ 'ਚ ਸਰਪਲਸ ਹਾਂ ਤੇ ਤਨਖਾਹ ਤਾਂ ਫਿਰ ਜੇ ਇਕੱਤੀ ਤਰੀਕ ਦੀ ਤੀਹ ਦੀ ਰਾਤ ਨੂੰ ਹੀ ਪਾ ਦਿਆ ਕਰੋ, ਜੇ ਇਕੱਤੀ ਦਾ ਐਤਵਾਰ ਹੈ ਤਾਂ। ਸੋ ਸੰਦੀਪ ਜੀ, ਇਹ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਲੋਕਾਂ ਤੇ ਪ੍ਰਭਾਵ ਪਾਉਂਦੀਆਂ ਨੇ। ਮੈਂ ਗੱਲ ਆ ਰਿਹਾ ਸੀ ਲਹਿਰ ਦੀ, ਹੁਣ ਲੋਕਾਂ ਨੇ ਫਿਰ ਤੈਅ ਕਰਨਾ ਵੀ ਅਸੀਂ ਕਿਹੜੀ ਸਰਕਾਰ ਚੁਣਨੀ ਹੈ, ਕੀ bhagwant mann ਨੂੰ ਦੁਬਾਰਾ ਲਿਆਉਣਾ, ਕੀ ਕਾਂਗਰਸ ਨੂੰ ਦੁਬਾਰਾ ਲਿਆਉਣਾ।
ਪਰ ਡੱਲਾ ਸਾਹਿਬ, ਉਹ ਤੋਂ ਉਹ ਤੋਂ ਪਹਿਲਾਂ ਜਿਹੜੀ ਆ ਜ਼ਿਮਨੀ ਚੋਣ ਹੈ, ਇਹਨੂੰ ਵੀ ਤੇ ਉਹਦੇ ਨਾਲ ਜੋੜ ਕੇ ਦੇਖਿਆ ਜਾ ਸਕਦਾ।
ਨਹੀਂ ਦੇਖੋ, ਜ਼ਿਮਨੀ ਚੋਣ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਆਖਰੀ ਹੈ ਜ਼ਿਮਨੀ ਚੋਣ। ਰੱਬ ਸਭ ਨੂੰ ਤੰਦਰੁਸਤੀਆਂ ਬਖਸ਼ੇ, ਪਰ ਪਤਾ ਨਹੀਂ ਕਿਹੜਾ ਅਸਤੀਫਾ ਦੇ ਦੇ। ਹਜੇ ਤਾਂ ਇੱਕ ਸਾਲ ਅੱਠ ਮਹੀਨਾ ਪਿਆ ਤੇ ਛੇ ਮਹੀਨੇ ਤੋਂ ਵੱਧ ਸੀਟ ਖਾਲੀ ਨਹੀਂ ਰੱਖੀ ਜਾ ਸਕਦੀ। ਇਸ ਕਰਕੇ ਇਹ ਫਰਕ ਤਾਂ ਜ਼ਿਮਨੀ ਚੋਣ ਲੁਧਿਆਣੇ ਵਾਲੀ ਦਾ ਪਏਗਾ। ਇਹਦੇ ਚ ਆਪ, ਕਾਂਗਰਸ, ਬੀਜੇਪੀ, ਅਕਾਲੀ ਜ਼ੋਰ ਸਾਰਿਆਂ ਦਾ ਲੱਗਿਆ। ਸਿਕੰਦਰ ਸਿੰਘ ਮਲੂਕਾ ਆ ਗਿਆ ਅਕਾਲੀ ਦਲ ਵੱਲੋਂ, ਬਿਕਰਮ ਮਜੀਠੀਆ ਵੀ ਹੁਣ ਤਾਂ ਗੱਡੀ 'ਚ ਖੜਾ ਪ੍ਰਚਾਰ ਕਰ ਰਿਹਾ ਸੀ, ਦੋ ਤਿੰਨ ਗੇੜੇ ਲਾਤੇ ਬਿਕਰਮ ਮਜੀਠੀਆ ਨੇ, ਲੇਟ ਆਇਆ ਬਿਕਰਮ ਮਜੀਠੀਆ। ਇਸ ਚੋਣ ਦਾ ਇੰਚਾਰਜ ਇੱਕ ਤਰੀਕੇ ਨਾਲ ਭਾਵੇਂ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਬਣਾਈ ਹੋਈ ਹੈ, ਪਰ ਮੁੱਖ ਇੰਚਾਰਜ ਜਰਨੈਲ ਆਪ ਹੈ sukhbir singh badal।
ਬਿਲਕੁਲ।
ਸੋ ਇਹ ਇੱਜ਼ਤ ਦਾਅ ਤੇ ਲੱਗੀ ਹੈ ਜਰਨੈਲ ਦੀ ਸਿਆਸੀ ਇੱਜ਼ਤ। ਅਗਰ sukhbir badal ਦਸ ਹਜ਼ਾਰ ਬਹੱਤਰ ਵੋਟਾਂ ਤੋਂ ਵੱਧ ਨਾ ਲਿਜਾ ਸਕਿਆ, ਕਿਉਂਕਿ ਮਹੇਸ਼ਇੰਦਰ ਗਰੇਵਾਲ ਦਸ ਹਜ਼ਾਰ ਬਹੱਤਰ ਵੋਟਾਂ ਲੈ ਕੇ ਗਿਆ ਸੀ ਬਾਈ 'ਚ, ਮੈਂ ਇਹ ਨਹੀਂ ਜਾਂਦਾ ਵੀ ਚੌਵੀ 'ਚ ਇੱਥੋਂ ਬਹੁਤ ਪਿੱਛੇ ਰਹਿ ਗਿਆ ਅਕਾਲੀ ਦਲ, ਚੌਵੀ ਛੱਡ ਦਿੰਦਾ, ਦਸ ਹਜ਼ਾਰ ਬਹੱਤਰ ਬਹੱਤਰ ਵੋਟਾਂ ਲਿਜਾਣਾ ਇਹ shiromani akali dal ਲਈ ਲਾਜ਼ਮੀ ਹੈ। ਅਗਰ ਇਸ ਤੋਂ ਘੱਟ ਹੋ ਗਏ ਤੇ ਫਿਰ sukhbir ਦੀ ਲੀਡਰਸ਼ਿਪ ਤੇ ਸਵਾਲ ਹੋਣਗੇ। ਤੇ ਜੇ ਕਿਤੇ sukhbir badal ਜਿੱਤ ਗਿਆ ਫਿਰ ਤਾਂ ਬੀਜੇਪੀ ਨੇ ਐਸਐਮਐਸ ਹੀ ਕਰ ਦੇਣਾ ਵੀ ਸਾਡੇ ਵੱਲੋਂ ਸਮਝੌਤਾ ਹੈ।
ਬਿਲਕੁਲ।
ਇਹ ਵੀ ਗੱਲ ਹੈ। ਫਿਰ ਤਾਂ sukhbir ਦੇ ਹੱਥ ਨੂੰ ਹੈ WhatsApp ਤੇ ਨੋ ਯੈਸ ਲਿਖਣਾ।
ਫਿਰ ਤੇ sukhbir badal
ਔਰ ਇਸੇ ਤਰ੍ਹਾਂ ਅਗਰ sukhbir badal ਹਾਰ ਗਿਆ, ਬੁਰੀ ਤਰ੍ਹਾਂ ਹਾਰ ਗਿਆ, ਜ਼ਮਾਨਤ ਨਾ ਬਚੀ, ਤੇ ਫਿਰ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਪੁਨਰਗਠਨ ਹੈ, ਪੁਨਰ ਸੁਰਜੀਤੀ ਹੈ ਅਕਾਲੀ ਦਲ ਦੀ, ਉਹਨੂੰ ਕੋਈ ਦੁਨੀਆ 'ਚ ਰੋਕ ਨਹੀਂ ਸਕਦਾ। sukhbir badal ਦੇ ਨਾਲ ਜਿਹੜੇ ਕਈ ਪਿਛਲੇ ਸਮਿਆਂ 'ਚ ਮੁੜ ਕੇ ਆਏ ਨੇ, ਉਹਨਾਂ ਦੀ ਵੀ ਗਰੰਟੀ ਕੋਈ ਨਹੀਂ। ਦੇਖੋ, ਚੀਨ ਦੇ ਸਮਾਨ ਦੀ ਤੇ ਭਾਰਤ ਦੇ ਲੀਡਰਾਂ ਦੀ ਕੋਈ ਗਰੰਟੀ ਨਹੀਂ, ਕਦੋਂ ਖੜ ਜਾਣ, ਕਦੋਂ ਮੁੜ ਜਾਣ। ਸੋ sukhbir badal ਨਾਲ ਜਿਹੜੇ ਪਿੱਛੇ ਜੇ ਆਏ ਨੇ, ਜੇ ਜ਼ਮਾਨਤ ਜਮੂਨਤ ਜ਼ਬਤ ਹੋ ਗਈ, ਕੋਈ ਪਤਾ ਨਹੀਂ ਇਹਨਾਂ ਚੋਂ ਕਿੰਨੇ ਵਾਪਸ ਮੁੜ ਜਾਣ। ਸੰਦੀਪ ਜੀ, ਉਹ ਪਹਿਲਾਂ ਕਿਹੜਾ ਛੱਡ ਕੇ ਨਹੀਂ ਗਏ, ਉਹਨਾਂ ਨੇ ਪਹਿਲਾਂ ਕਿਹੜਾ ਅਸਤੀਫੇ ਨਹੀਂ ਦਿੱਤੇ।
ਬਿਲਕੁਲ।
ਇਸ ਕਰਕੇ sukhbir badal ਦੇ ਉੱਤੇ ਦਾਅ ਵੱਡਾ ਹੈ। bhagwant mann, ਜ਼ੋਰ bhagwant mann ਦਾ ਵੀ ਪੂਰਾ, B J P ਦਾ ਵੀ ਪੂਰਾ, ਕਾਂਗਰਸ 'ਚ ਫੁੱਟ ਹੈ। ਕਾਂਗਰਸ ਵਾਲੇ ਤਾਂ ਫੁੱਟ ਰਿਪੇਅਰ ਕਰਾ ਲੈਣ ਪਹਿਲਾਂ। ਉਂਝ ਆਸ਼ੂ ਆਪਣੇ ਦਮ ਤੇ ਤਕੜਾ, ਜਿਵੇਂ ਪਰਉਪਕਾਰ singh ਘੁੰਮਣ ਆਪਣੇ ਦਮ ਤੇ ਉਹਦੀ ਪਛਾਣ ਹੈ। ਪਰਉਪਕਾਰ singh ਘੁੰਮਣ ਦੀ ਸਿਆਣਾ ਵਕੀਲ ਹੈ, ਲੋਕਾਂ 'ਚ ਆਧਾਰ ਹੈ। ਔਰ ਮੈਂ ਅੱਗੇ ਵੀ ਕਹਿੰਦਾ ਸੀ, ਜੇ ਸੰਦੀਪ ਜੀ ਜੇ ਕਿਤੇ ਪਰਉਪਕਾਰ singh ਘੁੰਮਣ, ਸੰਦੀਪ ਜੀ ਜੇ ਕਿਤੇ ਪਰਉਪਕਾਰ singh ਘੁੰਮਣ B J P ਵੱਲੋਂ ਖੜਾ ਹੁੰਦਾ, ਉਹ ਜੀਵਨ ਗੁਪਤਾ ਤੋਂ ਵੀ ਤਕੜਾ ਲੀਡਰ ਸਾਬਤ ਹੋ ਸਕਦਾ ਸੀ।
ਆਸ਼ੂ, ਭਾਰਤ ਭੂਸ਼ਣ ਆਸ਼ੂ ਇੱਥੋਂ ਹੀ ਜਿੱਤਦੇ ਰਹੇ ਆ। ਹੂੰ
ਹਾਲਾਂਕਿ ਹੁਣ ਤੁਸੀਂ ਜੀਵਨ ਗੁਪਤਾ ਨੂੰ ਇਗਨੋਰ ਨਹੀਂ ਕਰ ਸਕਦੇ, ਉਹ ਟਕਸਾਲੀ ਹੈ, ਉਹ B J P ਦਾ ਟਕਸਾਲੀ ਲੀਡਰ ਹੈ, ਜਿਹੜਾ ਪੈਂਤੀ ਸਾਲ ਚ B J P 'ਚ ਹੀ ਪੈਦਾ ਹੋਇਆ ਲੀਡਰ ਦੇ ਤੌਰ ਤੇ ਤੇ ਵੱਡਾ ਹੋਇਆ ਤੇ ਇਮਾਨਦਾਰ ਹੈ, ਸਧਾਰਨ ਘਰ 'ਚ ਰਹਿੰਦਾ ਹੈ, ਲੋਕਾਂ 'ਚ ਪਛਾਣ ਹੈ ਔਰ B J P ਦੀ ਲੀਡਰਸ਼ਿਪ 'ਚ ਇੱਕ ਹੈ। ਸੋ ਤੁਸੀਂ ਲੁਧਿਆਣੇ 'ਚ B J P ਨੂੰ ਪਿੱਛੇ ਨਹੀਂ ਰੱਖ ਸਕਦੇ। ਚਾਲੀ ਹਜ਼ਾਰ ਤੋਂ ਵੱਧ ਵੋਟ B J P ਨੂੰ ਪਈ ਹੈ ਚੌਵੀ 'ਚ, ਔਰ B J P ਅਠਾਈ ਹਜ਼ਾਰ ਵੋਟਾਂ ਪਈਆਂ B J P ਨੂੰ ਬਾਈ 'ਚ, ਗਿਆਰਾਂ ਬਾਰਾਂ ਹਜ਼ਾਰ ਪਿੱਛੇ ਰਹੀ B J P ਬਾਈ 'ਚ, ਪਰ ਲੋਕ ਸਭਾ 'ਚ ਜਿੱਤੀ ਹੈ ਸਤਾਰਾਂ ਅਠਾਰਾਂ ਤੋਂ। ਸੋ ਇਸ ਕਰਕੇ B J P ਨੂੰ ਵੀ ਤੁਸੀਂ ਪਿੱਛੇ ਨਹੀਂ ਕਰ ਸਕਦੇ। ਮੈਨੂੰ ਲੱਗਦਾ ਆਪ, B J P ਇਹਨਾਂ 'ਚ ਟੱਕਰ ਵੱਡੀ ਹੈ, ਫਿਰ ਕਾਂਗਰਸ ਨਾਲ ਵੀ ਟੱਕਰ ਹੈਗੀ ਹੈ, ਪਰ ਇਹ ਸਮੀਕਰਨ ਬਹੁਤ ਫਸਵੇਂ ਨੇ। ਔਰ ਕੱਲ ਸ਼ਾਮ ਨੂੰ ਚੋਣ ਪ੍ਰਚਾਰ ਬੰਦ ਹੋ ਜਾਣਾ ਹੈ, ਸਤਾਰਾਂ ਤਰੀਕ ਨੂੰ ਸ਼ਾਮ ਨੂੰ ਪੰਜ ਵਜੇ ਚੋਣ ਪ੍ਰਚਾਰ ਬੰਦ ਹੋ ਜਾਣਾ ਹੈ।
ਬਿਲਕੁਲ
ਸੋ ਕਾਂਗਰਸ ਦਾ ਅੱਜ ਦਾ ਦਿਨ ਬੜਾ ਅਹਿਮ ਹੈ, ਅੱਜ ਔਰ ਕੱਲ ਦਾ। ਕੀ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਆਉਂਦੇ ਨੇ ਜਾਂ ਉਹ ਦੂਰ ਬੈਠ ਕੇ ਪ੍ਰਚਾਰ ਕਰਨਗੇ?
ਬਿਲਕੁਲ। ਨਹੀਂ, ਉਹ ਸੰਵਿਧਾਨ ਰੈਲੀ ਤੇ ਰਾਜਾ ਵੜਿੰਗ ਕੱਢ ਹੀ ਰਹੇ ਆ ਨਾ, ਸੰਵਿਧਾਨ ਬਚਾਓ ਰੈਲੀ।
ਕੱਲ ਸੰਵਿਧਾਨ ਰੈਲੀ ਦਾ ਪ੍ਰਤਾਪ ਦੇਖੋ, ਸੰਵਿਧਾਨ ਦੀ ਰੱਖਿਆ ਕਰਨ 'ਚ ਇਹਨਾਂ ਨੇ ਕੋਈ ਕਮੀ ਨਹੀਂ ਛੱਡੀ, ਪਰ ਆਸ਼ੂ ਦੇ ਹਲਕੇ 'ਚ ਨਹੀਂ ਕੀਤੀ ਸੰਵਿਧਾਨ ਦੀ ਰੱਖਿਆ ਜਾ ਕੇ। ਉੱਥੇ ਵੀ ਜਾਣਾ ਚਾਹੀਦਾ ਸੀ। ਇੱਕ ਕਦੀ ਰੈਲੀ ਸੰਵਿਧਾਨ ਬਚਾਓ ਰੈਲੀ ਆਸ਼ੂ ਦੇ ਹਲਕੇ 'ਚ ਹੀ ਕਰ ਦਿੰਦੇ ਤੇ ਉਹਦਾ ਵੀ ਮਾਣ ਰਹਿ ਜਾਂਦਾ ਆਸ਼ੂ ਦਾ। ਹੁਣ ਇਹ ਨਹੀਂ ਪਤਾ ਕਿ ਆਸ਼ੂ ਅੜਿਆ ਆਸ਼ੂ ਦੀ ਗਲਤੀ ਹੈ ਜਾਂ ਵੜਿੰਗ ਅੜਿਆ ਵੜਿੰਗ ਦੀ ਗਲਤੀ ਹੈ। ਇਹਨਾਂ ਦੋਨਾਂ ਦੇ ਵਿੱਚ ਕੌਣ ਗਲਤ ਹੈ ਇਹ ਜਾਂ ਰਾਹੁਲ ਗਾਂਧੀ ਜਾਣਦਾ ਜਾਂ ਰੱਬ।
ਬਿਲਕੁਲ। ਤੇ ਡੱਲਾ ਸਾਹਿਬ, ਇਹਦੇ ਨਾਲ ਹੀ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਅਠਾਰਾਂ ਜੂਨ ਜਿਹੜੀ ਲਾਸਟ ਡੇਟ ਸੀਗੀ, ਇਹ ਵਧਾਈ ਜਾਊਗੀ ਜਾਂ ਹੁਣ, ਕਿਉਂਕਿ ਹੁੰਗਾਰਾ ਤੇ ਬਹੁਤ ਮਿਲ ਰਿਹਾ ਇਹਨਾਂ ਨੂੰ?
ਦੇਖੋ, ਅਠਾਰਾਂ ਜੂਨ ਆ ਗਈ ਹੈ, ਦੋ ਦਿਨਾਂ ਬਾਅਦ ਭਰਤੀ ਮੁੜ ਰਹੀ ਹੈ। ਅਠਾਰਾਂ ਜੂਨ ਤੱਕ ਭਰਤੀ ਬਹੁਤ ਤੇਜ਼ੀ ਨਾਲ ਹੋਈ, ਉਹ ਹੋ ਰਹੀ ਹੈ, ਦੋ ਦਿਨ ਪਏ। ਮੈਨੂੰ ਇਹ ਲੱਗਦਾ ਕਿ ਅਠਾਰਾਂ ਜੂਨ ਤੋਂ ਬਾਅਦ ਵੀ ਭਰਤੀ ਹੁੰਦੀ ਰਹਿਣੀ ਹੈ, ਜੋ ਮੈਨੂੰ ਲੱਗਦਾ ਹੈ, ਕਿਉਂਕਿ ਹੁੰਗਾਰਾ ਬਹੁਤ ਹੈ ਸੰਦੀਪ ਜੀ। ਜਿਹੜੀ ਮੈਂ ਲਹਿਰ ਦੀ ਗੱਲ ਕਰਦਾ ਨਾ, ਬਹੁਤ ਸਾਰੇ ਲੋਕ ਹਜੇ ਵੀ ਆ ਰਹੇ ਨੇ ਕਿ ਸਾਨੂੰ ਕਾਪੀਆਂ ਦਿਓ, ਕਾਪੀਆਂ ਲੈ ਕੇ ਜਾ ਰਹੇ ਨੇ, ਜੋ ਪਤਾ ਲੱਗਿਆ। ਅਠਾਰਾਂ ਜੂਨ ਤੋਂ ਬਾਅਦ ਭਰਤੀ ਮੁੜਨੀ ਹੈ, ਮੁੜਨੀ ਸ਼ੁਰੂ ਹੋਣੀ ਹੈ, ਪਰ ਮੈਨੂੰ ਲੱਗਦਾ ਭਰਤੀ ਹਜੇ ਜਾਰੀ ਰਹਿਣੀ ਚਾਹੀਦੀ ਹੈ ਅਠਾਰਾਂ ਜੂਨ ਤੋਂ ਬਾਅਦ ਵੀ। ਪੰਜ ਮੈਂਬਰੀ ਕਮੇਟੀ ਵਾਲੇ ਆਪਣੇ ਸੰਗਠਨ ਵਾਲੇ ਪਾਸੇ ਅੱਗੇ ਵਧ ਸਕਦੇ ਨੇ ਕਿ ਅਸੀਂ ਡੈਲੀਗੇਟ ਚੁਣ ਲਈਏ, ਜ਼ਿਲ੍ਹੇ ਦੇ, ਸਟੇਟਾਂ ਦੇ ਸੰਗਠਨ ਚੁਣ ਲਈਏ, ਉਹ ਕਰ ਸਕਦੇ ਨੇ, ਪਰ ਭਰਤੀ ਮੈਨੂੰ ਲੱਗਦਾ ਜਾਰੀ ਰਹੂਗੀ ਤਾਂ ਕਿ ਵੱਧ ਤੋਂ ਵੱਧ ਭਰਤੀ ਹੋਵੇ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸਾਰੇ ਲੋਕ ਅਗਰ ਭਰਤੀ ਕਰਦੇ ਨੇ ਤੇ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਰੋਕਿਆ ਜਾਊਗਾ। ਸੋ ਪਰ ਅਠਾਰਾਂ ਜੂਨ ਨੂੰ ਜਿਹੜੀ ਮੀਟਿੰਗ ਹੈ ਉਹ ਬੜੀ ਮਹੱਤਵਪੂਰਨ ਹੈ, ਉਸ ਤੋਂ ਬਾਅਦ ਨਵੇਂ ਅੰਕੜੇ ਸਾਡੇ ਸਾਹਮਣੇ ਹੋਰ ਆਉਣਗੇ।
ਬਿਲਕੁਲ ਜੀ ਡੱਲਾ ਸਾਹਿਬ, ਬਹੁਤ ਬਹੁਤ
ਸੋ ਬਹੁਤ ਮਹੱਤਵਪੂਰਨ ਦੌਰ 'ਚ ਹੈ ਭਰਤੀ।
ਜੀ, ਬਹੁਤ ਬਹੁਤ ਧੰਨਵਾਦ ਡੱਲਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ।
ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।